ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੀ ਮਾਰਵਾੜੀ ਕਾਲੀ ਅਬਲਖ ਘੋੜੀ ਦਿਖਾਉਣੀ ਆ। ਇਹ ਘੋੜੀ ਮਿੱਤਰੋ ਫਾਰ ਸੇਲ ਆ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ 8 ਸਾਲ ਆ ਤੇ ਕੱਦ ਇਹਦਾ 62.5 ਇੰਚ ਆ। ਬਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ ਤੇ ਇਹ ਘੋੜੀ ਮਿੱਤਰੋ ਬਾਬਰ ਘੋੜੇ ਦੀ ਬੱਚੀ ਆ। ਸੋ ਖਾਨਦਾਨ ਇੱਕ ਤਾਂ ਘੋੜੀ ਦਾ ਚੰਗਾ ਆ ਗਿਆ, ਬਾਕੀ ਬਣਤਰਾਂ ਤੁਸੀਂ ਦੇਖ ਲਓ, ਲੈਂਥ ਲੁੰਥ ਬੜੀ ਆ, ਗਰਦਨ ਦੀ ਲੰਬਾਈ, ਬਰੀਕੀਆਂ ਬੜੀਆਂ ਨੇ ਘੋੜੀ ਦੇ ਵਿੱਚ। ਤੇ ਇਕੱਲਾ ਇਹ ਨਹੀਂ ਹੈਗਾ ਵੀ ਘੋੜੀ ਸੁਹੱਪਣ ਜਾਂ ਬਰੀਕੀਆਂ ਦੇ ਤੌਰ ਤੇ ਚੰਗੀ ਆ, ਇਹਨਾਂ ਗੱਲਾਂ ਦੇ ਨਾਲ ਨਾਲ ਘੋੜੀ ਮਜ਼ਬੂਤ ਬਹੁਤ ਆ। ਸੁੰਬਾ ਸਾਂਬਾ ਕੰਨੀ ਤੁਸੀਂ ਨਿਗਾਹ ਮਾਰ ਲਓ, ਹੱਡ ਗੋਡੇ ਚੰਗੇ ਆ ਘੋੜੀ ਦੇ। ਵੈਸੇ ਸੁਭਾਅ ਦੀ ਬੜੀ ਸਾਊ ਸ਼ਰੀਫ ਆ। ਮੱਥੇ ਤੇ ਇਹਦੇ ਪ੍ਰੋਪਰ ਬਲੇਜ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ ਦੋਸਤੋ। ਤੇ ਇਹ ਘੋੜੀ ਮੇਟ ਹੋਈ ਵੀ ਆ ਸਿਕੰਦਰ ਘੋੜੇ ਤੋਂ। ਬਰਕੰਦੀ ਜਿਹੜਾ ਰਣੀਏ ਵਾਲੇ ਦੇਵਰਾਜ ਦਾ ਬੱਚਾ ਨਾ ਸਿਕੰਦਰ ਘੋੜਾ, ਬਹੁਤ ਜ਼ਿਆਦਾ ਚੰਗੇ ਰਿਜ਼ਲਟ ਆਏ ਵੇ ਆ ਉਸ ਘੋੜੇ ਦੇ। ਉਸ ਘੋੜੇ ਤੋਂ ਇਹ ਮੇਟ ਹੋਈ ਵੀ ਆ ਦੋਸਤੋ। ਤੇ ਬਾਕੀ ਘੋੜੀ ਰਾਈਡਿੰਗ ਦੀ ਪਾਸ ਆ, ਬਣਤਰਾਂ ਦੀ ਚੰਗੀ ਆ, ਭੌਰੀਆਂ ਦੀ ਬਿਲਕੁਲ ਸਾਫ਼ ਆ, ਲੈਂਥ ਲੁੰਥ ਚੰਗੀ ਆ। ਘੋੜੀ ਨੇ ਹੁਣ ਤੱਕ ਪਹਿਲਾਂ ਬਹੁਤ ਟੌਪ ਦੇ ਬੱਚੇ ਦਿੱਤੇ ਆ। ਪਿੱਛੇ ਜੇ ਵੀ ਬਾਈ ਹੁਣਾਂ ਨੇ ਇਹਦਾ ਬੱਚਾ ਸੇਲ ਕੀਤਾ ਗਾ ਤੇ ਦੁਬਾਰੇ ਹੁਣ ਇਹ ਸਿਕੰਦਰ ਤੋਂ ਮਿਲਾਈ ਵੀ ਆ। ਤੇ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ। ਪਿੰਡ ਆ ਬਾਈ ਦਾ ਬਰਕੰਦੀ, ਮੁਕਤਸਰ ਜ਼ਿਲ੍ਹੇ ਦੇ ਵਿੱਚ, ਮੁਕਤਸਰ ਦੇ ਬਿਲਕੁਲ ਨੇੜੇ ਰਹਿ ਜਾਂਦਾ ਪਿੰਡ ਇਹ। ਮੇਨ ਜਿਹੜਾ ਬਠਿੰਡਾ ਮੁਕਤਸਰ ਹਾਈਵੇ ਆ, ਉਹ ਤੋਂ ਥੋੜ੍ਹਾ ਜਿਹਾ ਸਾਈਡ ਨੂੰ ਪਾਸੇ ਹਟਵਾਂ ਪਿੰਡ ਰਹਿ ਜਾਂਦਾ, ਥੋੜ੍ਹਾ ਜਿਹਾ ਪਾਸੇ ਤੇ ਪੈ ਜਾਂਦਾ ਮੇਨ ਹਾਈਵੇ ਤੋਂ। ਕੰਟੈਕਟ ਨੰਬਰ ਆ ਬਾਈ ਯਾਦਵਿੰਦਰ ਜੀ ਦਾ, ਤੁਸੀਂ ਨੋਟ ਕਰ ਲਓ, 98766-80111। ਇਸ ਨੰਬਰ ਤੇ ਕਾਲ ਕਰ ਲਿਓ ਤੇ ਬਾਈ ਹੋਣਾਂ ਦੇ ਪਿੰਡ ਉਹਨਾਂ ਦੇ ਫਾਰਮ ਤੇ ਜਾ ਕੇ ਘੋੜੀ ਤੁਸੀਂ ਦੇਖ ਕੇ ਖਰੀਦ ਸਕਦੇ ਹੋ। ਘੋੜੀ ਇੱਕ ਤਾਂ ਨੇਚਰ ਦੀ, ਸੁਭਾਅ ਦੀ ਬਹੁਤ ਸ਼ਰੀਫ ਆ, ਠੰਡੀ ਘੋੜੀ ਆ, ਰਾਈਡਿੰਗ ਦੀ ਬਹੁਤ ਸਾਫ਼ ਆ, ਸੋਹਣਾ ਤੋਰਾ ਤੁਰਦੀ ਆ ਤੇ ਬਾਕੀ ਬਣਤਰਾਂ ਵਾਲੇ ਪੱਖ ਤੋਂ ਘੋੜੀ ਚੰਗੀ ਆ, ਬਰੀਡਿੰਗ ਵਾਲੇ ਲੈਵਲ ਤੋਂ ਵੀ ਚੰਗੀ ਆ, ਖਾਨਦਾਨ ਵੀ ਚੰਗਾ ਗਾ, ਮਜ਼ਬੂਤ ਵੀ ਆ ਘੋੜੀ ਤੇ ਸੁਹੱਪਣ ਦੇ ਵਿੱਚ ਵੀ ਆ। ਸੋ ਕਾਲ ਕਰ ਲਿਓ ਬਾਈ ਯਾਦਵਿੰਦਰ ਜੀ ਨੂੰ। ਤੇ ਡਿਟੇਲ ਮੈਂ ਥੋੜ੍ਹੀ ਜਿਹੀ ਇੱਕ ਵਾਰ ਤੁਹਾਨੂੰ ਦੁਬਾਰੇ ਕਲੀਅਰ ਕਰ ਦਿੰਨਾ। 8 ਸਾਲ ਘੋੜੀ ਦੀ ਉਮਰ ਆ, ਕੱਦ ਇਹਦਾ 62.5 ਇੰਚ ਆ ਤੇ ਸਿਕੰਦਰ ਘੋੜੇ ਤੋਂ ਇਹ ਮੇਟ ਹੋਈ ਵੀ ਆ। ਪਹਿਲਾਂ ਬਹੁਤ ਚੰਗੇ ਬੱਚੇ ਦਿੱਤੇ ਆ ਇਸ ਘੋੜੀ ਨੇ, ਬਰੀਡਿੰਗ ਵਾਲੇ ਪਾਸਿਓਂ ਬੜੀ ਚੰਗੀ ਘੋੜੀ ਆ ਤੇ ਬਾਬਰ ਘੋੜੇ ਦੀ ਧੀ ਆ। ਪਿੰਡ ਆ ਬਾਈ ਹੋਣਾਂ ਦਾ ਬਰਕੰਦੀ, ਮੁਕਤਸਰ ਦੇ ਨੇੜੇ ਰਹਿ ਜਾਂਦਾ। ਨੰਬਰ ਸਕਰੀਨ ਤੇ ਆਪਾਂ ਡਿਸਪਲੇ ਕਰਤਾ, ਨੋਟ ਕਰ ਲਿਓ ਤੇ ਘੋੜੀ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਚੰਗੀ ਬਹੁਤ ਆ, ਬੱਚੇ ਲੈਣ ਦੇ ਹੱਕ ਨੂੰ, ਘਰੇ ਰੱਖਣ ਵਾਲੀ ਸਾਊ ਸ਼ਰੀਫ ਘੋੜੀ ਆ ਮਿੱਤਰੋ। ਤੇ ਯਾਦਵਿੰਦਰ ਬਾਈ ਨੂੰ ਕਾਲ ਕਰ ਲਿਓ ਜਿਹਨੇ ਘੋੜੀ ਖਰੀਦਣੀ ਹੋਈ।